ਕਿ ਟਰੈਕਟਰ ਨਹੀਂ ਹੈਗੇ, ਇਹਦਾ ਕੁਝ ਕੀਤਾ ਜਾਏ।
ਉਦੋਂ ਤੱਕ ਆਪਣਾ ਦੇਸ਼ ਟਰੈਕਟਰ ਪ੍ਰੋਡਿਊਸ ਨਹੀਂ ਕਰਦਾ ਸੀ?
ਜੀ ਨਹੀਂ, ਬਿਲਕੁਲ ਨਹੀਂ। ਹਾਂ, ਟਰੈਕਟਰ ਨਹੀਂ ਸੀ, ਬਿਲਕੁਲ ਨਹੀਂ ਸੀ ਹੋ ਰਿਹਾ।
ਮੈਨੂਫੈਕਚਰਿੰਗ ਇੰਡੀਆ 'ਚ ਨਹੀਂ ਹੁੰਦੀ ਸੀ।
ਘਬਰਾਹਟ ਤਾਂ ਜ਼ਰੂਰ ਹੁੰਦੀ ਸੀ, ਲੇਕਿਨ ਇਹਨਾਂ ਨੂੰ ਪਤਾ ਸੀਗਾ ਕਿ ਕਰ ਲੈਣਾ, ਕਿਉਂ ਮੈਂ ਇੰਜੀਨੀਅਰਿੰਗ ਕਰਕੇ ਆਇਆ, ਮਾਸਟਰ ਆਫ ਟੈਕਨੋਲੋਜੀ ਕਰਕੇ ਆਇਆ। ਅਸੀਂ ਜਦੋਂ
ਤੇ ਤੁਸੀਂ ਕਿਹੜੀ ਕੰਪਨੀ ਵਾਸਤੇ ਡਿਜ਼ਾਈਨ ਕੀਤਾ ਟਰੈਕਟਰ?
ਨਹੀਂ ਜੀ, ਅਸੀਂ ਕੰਪਨੀ ਵਾਸਤੇ ਨਹੀਂ ਸੀ ਕਰ ਰਹੇ, ਅਸੀਂ ਤਾਂ ਕਰ ਰਹੇ ਸੀ ਇੰਸਟੀਚਿਊਟ ਲਈ। ਅਤੇ ਇੰਸਟੀਚਿਊਟ ਦਾ ਕੰਮ ਇਹ ਆ ਕਿ ਜਦੋਂ ਡਿਜ਼ਾਈਨ ਕੰਪਲੀਟ ਹੋ ਜਾਏਗਾ ਤਾਂ ਉਹਦੀ ਮੈਨੂਫੈਕਚਰਿੰਗ ਦਾ ਬੰਦੋਬਸਤ ਫਿਰ ਉਹ ਕਰਨਗੇ।
ਹੂੰ।
ਮੈਂ ਜਦੋਂ ਆਇਆ ਸੀ, ਮੈਨੂੰ ਬੜੀ ਘਬਰਾਹਟ ਸੀ, ਲੇਕਿਨ ਜੇ ਤੁਸੀਂ ਕੰਮ ਨੂੰ ਹੱਥ ਪਾ ਦੋਗੇ ਤਾਂ ਰਾਸਤਾ ਨਿਕਲੇਗਾ ਔਰ ਫਿਰ ਅਸੀਂ ਬੈਠੇ ਤੁਹਾਨੂੰ ਗਾਈਡ ਕਰਨ ਨੂੰ, ਤੁਸੀਂ ਕਰੋ। ਅਸੀਂ ਡਰਾਇੰਗਾਂ ਬਣਾ ਕੇ ਉਹਨਾਂ ਨੂੰ ਦੇਈ ਜਾਂਦੇ, ਉਹ ਪੀਸ ਬਣਾ ਕੇ ਸਾਨੂੰ ਦਿੰਦੇ, ਅਸੀਂ ਅਸੈਂਬਲ ਕਰੀ ਜਾਂਦੇ ਸੀ। ਕਰਦੇ ਕਰਦੇ ਇੱਕ ਟਰੈਕਟਰ ਬਣਾਇਆ, ਉਸ ਦੇ ਬਾਅਦ ਉਹਨੂੰ ਅਸੀਂ ਦੌੜਾਉਣਾ ਸ਼ੁਰੂ ਕਰ ਦਿੱਤਾ। ਉਹ 'ਚੋਂ ਜਿਹੜੇ ਸਾਨੂੰ ਡਿਫੈਕਟ ਮਿਲੇ, ਉਹਨੂੰ ਫਿਰ ਰੈਕਟੀਫਾਈ ਕਰਕੇ ਇੱਕ ਹੋਰ ਬਣਾਇਆ। ਹਮੇਸ਼ਾ ਅਸੀਂ ਪਿੱਛੇ ਝਾਕ ਕੇ ਦੇਖਦੇ ਕਿ ਉਸ ਟਰੈਕਟਰ ਦਾ ਕੀ ਹੋਇਆ, ਸਾਡੇ ਟਰੈਕਟਰ ਦਾ ਕੀ ਹੋਇਆ।
ਅੱਛਾ ਅੱਛਾ।
ਉਹ ਕਰਦੇ ਕਰਦੇ ਤਕਰੀਬਨ ਇੱਕ ਸਾਲ ਲੰਘ ਗਿਆ, 2 ਸਾਲ ਲੰਘ ਗਿਆ, 5 ਸਾਲ ਲੰਘ ਗਿਆ। ਸਾਨੂੰ ਯਾਰ ਇਹ ਸਭ ਬਣਾਇਆ ਸੀਗਾ, ਇਹ ਕੋਲਡ ਸਟੋਰੇਜ ਪੈ ਗਿਆ, ਫਾਈਲਾਂ 'ਚ ਪਿਆ ਰਹਿਣਾ, ਬਣਨਾ ਵੀ ਕੁਝ ਹੋਣਾ ਕਿ ਨਹੀਂ ਹੋਣਾ। ਉਸ ਵੇਲੇ ਸਵਰਾਜ ਦਾ ਨਾਮ ਬਿਲਕੁਲ ਨਹੀਂ ਸੀਗਾ, ਸਾਨੂੰ ਬਿਲਕੁਲ ਨਹੀਂ ਪਤਾ ਕੀ ਬਣਨਾ ਕੀ ਨਹੀਂ ਬਣਨਾ। ਸਾਨੂੰ ਪਤਾ ਟਰੈਕਟਰ ਬਣਾ ਕੇ ਦਿੱਤਾ, ਅੱਗੇ ਕੰਮ ਚੱਲੇਗਾ। ਉਹ ਜਿਹੜਾ ਟਰੈਕਟਰ ਬਣਿਆ ਮੋਹਾਲੀ ਦੇ ਵਿੱਚ, ਪਤਾ ਨਹੀਂ ਉਹਦਾ ਕੰਪਨੀ ਦਾ ਨਾਂ ਕੀ ਹੈਗਾ, ਲੇਕਿਨ ਜਿਹੜਾ ਉੱਥੇ ਟਰੈਕਟਰ ਬਣਨ ਡਿਆ ਉਹ ਸਵਰਾਜ ਟਰੈਕਟਰ ਹੈਗਾ।
ਹਾਂਜੀ, Swaraj tractor.
ਜੀ ਹਾਂ,
ਕਿੱਸਾ ਕਿ ਇੱਕ ਵਾਰ ਕਹਿੰਦੇ ਕਿ ਕੋਈ ਇੰਡੀਆ 'ਚ ਨਵੇਂ-ਨਵੇਂ ਟਰੈਕਟਰਸ ਆਉਣੇ ਸੀ ਤੇ ਜਿਹੜਾ ਉਦੋਂ ਇੰਡੀਆ 'ਚ ਟਰੈਕਟਰ ਬਣੇ, ਉਹਦਾ ਡਿਜ਼ਾਈਨ ਜਿਹੜਾ ਬਣਾਇਆ ਗਿਆ ਉਹ ਤੁਹਾਡੀ ਟੀਮ ਨੇ ਬਣਾਇਆ ਸੀ।
ਹਾਂਜੀ, ਉਹ ਇਸ ਤਰ੍ਹਾਂ ਜੀ ਕਿ ਸੈਂਟਰਲ ਮਕੈਨੀਕਲ ਇੰਜੀਨੀਅਰਿੰਗ ਇੰਸਟੀਚਿਊਟ ਦੁਰਗਾਪੁਰ 'ਚ ਹੈ। ਉਹ ਪੂਰੇ ਹਿੰਦੁਸਤਾਨ ਦਾ ਜਿੰਨਾ ਰਿਸਰਚ ਵਰਕ ਹੈ ਨਾ, ਉੱਥੇ ਹੁੰਦਾ ਹੈ।
ਹੂੰ।
ਜਿਸ ਤਰ੍ਹਾਂ ਵੱਡੀ ਵੱਡੀ ਫੈਕਟਰੀਆਂ ਨੂੰ ਕੋਈ ਪ੍ਰੋਬਲਮ ਹੈਗੀ ਆ, ਉਹਨਾਂ ਤੋਂ ਹੱਲ ਨਹੀਂ ਹੋ ਰਹੀ, ਅਤੇ ਉਹ ਬਜਾਏ ਕਿਸੇ ਕੰਸਲਟੈਂਟ ਨੂੰ ਲੱਭਣ ਕੀ ਕਰੀਏ, ਉਹ ਰੈਫਰ ਕਰ ਦਿੰਦੇ ਆ ਉਸ ਇੰਸਟੀਚਿਊਟ ਨੂੰ, ਅਤੇ ਉਹ ਇੰਸਟੀਚਿਊਟ ਫਰੀ 'ਚ ਸਰਵਿਸ ਦਿੰਦੀ ਆ।
ਹੂੰ।
ਉਹ ਪ੍ਰੋਬਲਮ ਸੋਲਵ ਕਰਦੀ ਆ ਅਤੇ ਫਿਰ ਉਹਨੂੰ ਦਿੰਦੇ ਵੀ ਇਹ ਆਨਸਰ ਹੈਗਾ ਤੁਹਾਡਾ, ਇਹ ਕੋਈ ਨਾ ਕੋਈ ਆਪਣਾ ਬੰਦਾ ਲਗਾਉਣਗੇ, ਦੇਣਗੇ ਉਹਨਾਂ ਨੂੰ। ਅੱਛਾ, ਉਹਨਾਂ ਕੋਲ ਕਈ ਤਰੀਕੇ ਦੇ ਮਸਲੇ ਆਉਂਦੇ, ਅਤੇ ਇੱਕ ਮਸਲਾ ਇਹ ਵੀ ਸੀਗਾ ਕਿ ਟਰੈਕਟਰ ਨਹੀਂ ਹੈਗੇ, ਇਹਦਾ ਕੁਛ ਕੀਤਾ ਜਾਏ। ਇੱਕ
ਉਦੋਂ ਤੱਕ ਆਪਣਾ ਦੇਸ਼ ਟਰੈਕਟਰ ਪ੍ਰੋਡਿਊਸ ਨਹੀਂ ਕਰਦਾ ਸੀ, ਮੈਨੂਫੈਕਚਰਿੰਗ ਇੰਡੀਆ 'ਚ ਨਹੀਂ ਹੁੰਦੀ ਸੀ।
ਜੀ ਨਹੀਂ, ਬਿਲਕੁਲ ਨਹੀਂ। ਹਾਂ, ਟਰੈਕਟਰ ਨਹੀਂ ਸੀ, ਬਿਲਕੁਲ ਨਹੀਂ ਸੀ ਹੋ ਰਿਹਾ।
ਹੂੰ।
1965, ਉਸ ਵੇਲੇ ਕੋਈ ਟਰੈਕਟਰ ਨਹੀਂ ਸੀ ਬਣਨ ਡਿਆ।
ਫਿਰ ਉਹ ਡਿਜ਼ਾਈਨ ਤੁਸੀਂ ਬਣਾਇਆ?
ਅਤੇ ਉਸ ਡਿਜ਼ਾਈਨ ਵਾਸਤੇ ਪਹਿਲਾਂ ਤਾਂ ਟੀਮ ਬਣਾਈ ਗਈ, ਟੀਮ 'ਚ ਮੇਰਾ ਸਿਲੈਕਸ਼ਨ ਹੋਇਆ ਅਤੇ ਮੇਰੀ ਕੁਆਲੀਫਿਕੇਸ਼ਨ ਅੱਛੀ ਸੀ ਅਤੇ ਮੇਰਾ ਸਿਲੈਕਸ਼ਨ ਹੋ ਗਿਆ।
ਹੂੰ।
ਚਾਰ ਬੰਦੇ ਹੋਰ ਸੀ ਨਾਲ, ਅਸੀਂ ਬੈਠ ਗਏ। ਅਤੇ ਸਾਡਾ ਜਿਹੜਾ ਇੰਚਾਰਜ ਸੀਗਾ ਇੱਕ ਮਿਸਟਰ ਚੰਦਰ ਮੋਹਨ, ਉਹਨੇ ਸਾਨੂੰ ਐਕਸਪਲੇਨ ਕੀਤਾ ਕਿ ਬਈ ਤੁਸੀਂ ਹੁਣ ਬੈਠ ਕੇ ਡਿਜ਼ਾਈਨ ਬਣਾ। ਲੇਕਿਨ ਅਸੀਂ ਤਾਂ ਬੱਚੇ ਸੀ ਨਾ, 1965 ਦੀਆਂ ਗੱਲਾਂ, ਤਾਂ ਮੈਂ 36 ਦਾ ਜੰਮਿਆ ਹੈਗਾ ਅਤੇ ਉਹ ਬੜੀ ਬੜੀ ਮੁਸ਼ਕਿਲ ਸੀਗੀ ਤੇ ਘਬਰਾਹਟ ਤਾਂ ਜ਼ਰੂਰ ਹੁੰਦੀ ਸੀ, ਲੇਕਿਨ ਇਹਨਾਂ ਨੂੰ ਪਤਾ ਸੀਗਾ ਕਿ ਕਰ ਲੈਣਾ, ਕਿਉਂ ਮੈਂ ਇੰਜੀਨੀਅਰਿੰਗ ਕਰਕੇ ਆਇਆ, ਮਾਸਟਰ ਆਫ ਟੈਕਨੋਲੋਜੀ ਕਰਕੇ ਆਇਆ, ਜੇ ਮੈਂ ਨਹੀਂ ਕਰ ਸਕਦਾ ਹੋਰ ਕੌਣ ਕਰੇਗਾ ਫਿਰ?
ਹੂੰ।
ਤੇ ਇਸੇ ਉਦੋਂ ਨਾਲ ਬੈਠੇ ਸੀਗੇ ਤੇ ਉਹ ਜਿਹੜੇ ਦੂਜੇ ਟਰੈਕਟਰ ਹੈਗੇ ਆ, ਉਹਨਾਂ ਦੇ ਨਾਲ ਮਿਲ ਗਿਆ ਸਾਨੂੰ ਦੇਖਣ ਨੂੰ ਮੈਸੀ ਫਰਗਸਨ।
ਉਹ ਬਾਹਰੋਂ ਆਉਂਦੇ ਸੀ ਫਿਰ, ਇੰਪੋਰਟ ਕਰਦਾ ਸੀ ਇੰਡੀਆ?
ਉਹ ਹਾਂ, ਇੰਪੋਰਟ ਹੁੰਦੇ ਸੀ।
ਪਰ ਜ਼ਿਆਦਾਤਰ ਖੇਤੀ ਉਹ ਤਾਂ ਫਿਰ ਬਲਦਾਂ ਤੇ ਹੁੰਦੀ ਹੋਣੀ ਹੈ ਦੇਸ਼ 'ਚ।
ਹਾਂਜੀ, ਬਲਦਾਂ 'ਚ ਹੁੰਦੀ ਸੀਗੀ, ਲੇਕਿਨ ਜਿਹੜੇ ਅਫੋਰਡ ਕਰ ਸਕਦੇ ਹੈਗੇ ਆ।
ਕੋਈ ਕੋਈ ਕਿਸੇ ਕਿਸੇ ਕੋਲ ਟਰੈਕਟਰ ਹੋਣਾ ਹੈ।
ਕਿਸੇ ਕਿਸੇ ਕੋਲ ਸੀਗਾ। ਉਹ ਮੈਸੀ ਫਰਗੂਸਨ ਬਹੁਤ ਅੱਛਾ ਟਰੈਕਟਰ ਹੈਗਾ। ਤੇ ਅਸੀਂ ਜਦੋਂ
ਤੁਸੀਂ ਕਿਹੜੀ ਕੰਪਨੀ ਵਾਸਤੇ ਡਿਜ਼ਾਈਨ ਕੀਤਾ ਟਰੈਕਟਰ?
ਨਹੀਂ ਜੀ, ਅਸੀਂ ਕੰਪਨੀ ਵਾਸਤੇ ਨਹੀਂ ਸੀ ਕਰ ਰਹੇ, ਅਸੀਂ ਤੇ ਕਰ ਰਹੇ ਸੀ ਇੰਸਟੀਚਿਊਟ ਲਈ। ਤੇ ਇੰਸਟੀਚਿਊਟ ਦਾ ਕੰਮ ਇਹ ਆ ਕਿ ਜਦੋਂ ਡਿਜ਼ਾਈਨ ਕੰਪਲੀਟ ਹੋ ਜਾਏਗਾ ਤੇ ਉਹਦੀ ਮੈਨੂਫੈਕਚਰਿੰਗ ਦਾ ਬੰਦੋਬਸਤ ਫਿਰ ਉਹ ਕਰਨਗੇ। ਤੇ ਸਾਡਾ ਕੰਮ ਸੀ ਅਸੀਂ ਡਿਜ਼ਾਈਨ ਤਿਆਰ ਹੀ ਕਰਨਾ ਸੀਗਾ।
ਫਿਰ ਉਹ ਡਿਜ਼ਾਈਨ ਤਿਆਰ ਕਰਕੇ ਦੇਤਾ।
ਤੇ ਡਿਜ਼ਾਈਨ ਕਰਨ ਵਾਸਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਤੁਸੀਂ ਅੱਗੇ ਵਧੋ। ਤੇ ਉਹਦੇ ਵਿੱਚ ਜਿਹੜਾ ਮੇਨ ਸਟੈਪ ਸੀਗਾ, ਕਿਉਂਕਿ ਅਸੀਂ ਘਬਰਾਏ ਘਬਰਾਏ ਨਾ ਹਾਰੇ ਵੀ ਬਣੇਗਾ ਕਿਸ ਤਰ੍ਹਾਂ, ਤੇ ਜਿਹੜਾ ਉਹਨਾਂ ਦੇ ਇੰਚਾਰਜ ਸੀਗਾ ਉੱਥੋਂ ਦਾ ਇੰਸਟੀਚਿਊਟ ਦਾ, ਉਹਨੇ ਸਾਡੇ ਨਾਲ ਇੱਕ ਸਪੈਸ਼ਲ ਦਿੱਤਾ, ਬੜਾ ਪੋਜ਼ੀਟਿਵ ਤੇ ਮੋਟੀਵੇਸ਼ਨਲ ਅੱਧੇ ਘੰਟੇ ਦੀ ਸਪੀਚ ਵਗੈਰਾ ਬੈਠ ਕੇ ਬਿਠਾ ਕੇ ਸਮਝਾਇਆ। ਕਹਿੰਦਾ ਦੇਖੋ, ਮੈਂ ਜਦੋਂ ਆਇਆ ਸੀ ਮੈਨੂੰ ਬੜੀ ਘਬਰਾਹਟ ਸੀ, ਲੇਕਿਨ ਜੇ ਤੁਸੀਂ ਕੰਮ ਨੂੰ ਹੱਥ ਪਾ ਦੋਗੇ ਤਾਂ ਰਾਸਤਾ ਨਿਕਲੇਗਾ ਔਰ ਫਿਰ ਅਸੀਂ ਬੈਠੇ ਤੁਹਾਨੂੰ ਗਾਈਡ ਕਰਨ ਨੂੰ, ਤੁਸੀਂ ਕਰੋ। ਤੇ ਅਸੀਂ ਬੈਠੇ, ਫਿਰ ਕਹਿੰਦੇ ਦੇਖੋ, ਫਸਟ ਸਟੈਪ ਹੈਗਾ ਕਿ ਤੁਸੀਂ ਟਰੈਕਟਰ ਦੇ ਬਾਰੇ, ਪ੍ਰੋਡਕਟ ਦੇ ਬਾਰੇ ਨੌਲੇਜ ਇਕੱਠੀ ਕਰੋ, ਤੇ ਮੈਂ ਤੁਹਾਨੂੰ ਟਰੈਕਟਰ ਦੇ ਰਿਹਾ ਹੈਗਾ ਕਈ। ਉਹਨੇ ਇੱਕ ਮੈਸੀ ਫਰਗੂਸਨ ਦਿੱਤਾ, ਇੱਕ ਰਸ਼ੀਅਨ ਟਰੈਕਟਰ, ਇੱਕ ਅਮਰੀਕਨ ਟਰੈਕਟਰ, ਇੱਕ ਪੋਲਿਸ਼ ਟਰੈਕਟਰ। ਇਸ ਤਰੀਕੇ ਨਾਲ ਪੰਜ ਟਰੈਕਟਰ ਸਾਨੂੰ ਲਿਆ ਕੇ ਉਹਨਾਂ ਨੇ ਹਾਜ਼ਰ ਕਰ ਦਿੱਤੇ ਕਿ ਇਹ ਹੈਗੇ, ਤੁਸੀਂ ਇਹਨਾਂ ਨੂੰ ਖੋਲ੍ਹ ਲਓ, ਸਾਰਿਆਂ ਨੂੰ ਖੋਲ੍ਹ ਲਓ। ਖੋਲ੍ਹ ਕੇ ਤੇ ਫਿਰ ਤੁਸੀਂ ਦੇਖੋ ਕਿ ਇਹ ਟਰੈਕਟਰ ਕੰਮ ਕਿਸ ਤਰ੍ਹਾਂ ਕਰਨ ਡਿਆ, ਇਹ ਕਿਸ ਤਰ੍ਹਾਂ ਕਰਦਾ, ਉਹ ਕਿਸ ਤਰ੍ਹਾਂ ਕਰਦਾ, ਤੁਹਾਨੂੰ ਆਈਡੀਆ ਤੁਹਾਡੇ ਬਰੋਡ ਅਪ ਹੋ ਜਾਣਗੇ। ਫਿਰ ਹੈਗੀ ਸਰਟਨ ਸਪੈਸੀਫਿਕੇਸ਼ਨ ਕਿ ਹਰ ਚੀਜ਼ ਸਪੈਸੀਫਿਕੇਸ਼ਨ 'ਚ ਹੁੰਦੀ ਹੈ ਤਾਂ ਆਪਣੀ ਮਰਜ਼ੀ ਨਾਲ ਨਹੀਂ ਕਰ ਦੇਣੀ। ਜਿਸ ਤਰ੍ਹਾਂ ਕਾਰ ਜਾ ਰਹੀ ਹੈ ਨਾ, ਕਾਰ ਦਾ ਚੱਕਾ ਕਿੰਨੀ ਵਿਡਥ ਹੈ, ਸਾਰਿਆਂ ਦੀ ਇੱਕੋ ਹੁੰਦੀ ਆ। ਮੋਟਰਵੇ ਤੇ ਚਲੇ ਜਾਓ, ਸਾਰੀਆਂ ਕਾਰ ਇੱਕੋ ਵਿਡਥ ਦੀ। ਕਿਉਂ? ਸਪੈਸੀਫਿਕੇਸ਼ਨ ਇਸ ਤਰ੍ਹਾਂ ਦੀ ਆ, ਉਹ ਤੋਂ ਬਾਹਰ ਨਹੀਂ ਜਾਂਦੇ। ਉਹ ਫਿਰ ਸਾਨੂੰ ਸਪੈਸੀਫਿਕੇਸ਼ਨ ਮੰਗਾ ਕੇ ਦਿੱਤੀ ਯੂਕੇ ਤੋਂ ਕਿ ਟਰੈਕਟਰ ਸਪੈਸੀਫਿਕੇਸ਼ਨ ਇਹ ਹੈਗੀ ਆ, ਤੁਹਾਡੀ ਗਾਈਡਲਾਈਨ ਇਹ ਆ। ਤੇ ਅਸੀਂ ਕੰਮ ਸ਼ੁਰੂ ਕੀਤਾ। ਮੈਨੂੰ ਮਿਲਿਆ ਹਾਈਡ੍ਰੋਲਿਕਸ। ਹਾਈਡ੍ਰੋਲਿਕਸ ਜਿਹੜਾ ਹੈਗਾ ਹੈ, ਉਹ ਪੇਟੈਂਟਡ ਹੈ। ਉਹ ਕਹਿੰਦੇ ਕਿ ਬਾਕੀ ਸਭ ਚੀਜ਼ਾਂ ਭਾਵੇਂ ਤੁਸੀਂ ਨਕਲ ਵੀ ਕਰ ਲਓਗੇ ਤਾਂ ਪਤਾ ਨਹੀਂ ਲੱਗਣੀਆਂ, ਲੇਕਿਨ ਜਿਹੜਾ ਹਾਈਡ੍ਰੋਲਿਕਸ ਹੈਗਾ ਇਹ ਪੇਟੈਂਟਡ ਹੈ, ਇਹ ਤੁਹਾਨੂੰ ਆਪਣਾ, ਹਾਂ, ਇਹ ਨਹੀਂ, ਇਹ ਤੁਹਾਨੂੰ ਆਪ ਬਣਾਉਣਾ ਪੈਣਾ।
ਨਕਲ ਨਹੀਂ ਹੋ ਸਕਦੀ।
ਲੱਗੇ ਰਹੇ। ਉਹਦੇ ਬਾਅਦ ਸੂਰੀ ਸਾਹਿਬ ਜਿਹੜੇ ਸਾਡੇ ਉੱਥੋਂ ਦੇ ਡਾਇਰੈਕਟਰ ਸੀ, ਉਹਨਾਂ ਨੇ ਇੱਕ ਮੈਨੂੰ ਹੋਰ ਚੀਜ਼ ਦੇ ਦਿੱਤੀ। ਕਹਿੰਦੇ ਕਿ ਜਿਹੜਾ ਟਰੈਕਟਰ ਹੈਗਾ ਹੈ ਮੈਸੀ ਫਰਗੂਸਨ, ਉਹਦੇ 'ਚ ਰਾਈਟ ਹੈਂਡ ਸਾਈਡ 'ਤੇ ਦੋ ਲੀਵਰ ਆ। ਇੱਕ ਫਾਰਵਰਡ ਨੂੰ ਚੱਲਦਾ ਹੈਗਾ ਛੋਟਾ ਵੱਡਾ, ਇੱਕ ਵੱਡਾ ਤੇ ਇੱਕ ਛੋਟਾ। ਹੁਣ ਜਦ ਕਹਿੰਦੇ ਸੁਹਾਗਾ ਫੇਰਨਾ ਹੈਗਾ ਤੇ ਹਲ ਚਲਾਉਣਾ, ਚਲਾਉਣ ਵਾਸਤੇ ਅੱਡ ਆ, ਸੁਹਾਗਾ ਫੇਰਨ ਨੂੰ ਅੱਡ ਆ, ਉੱਪਰ ਨੀਚੇ ਦੋ। ਤੇ ਮੈਂ ਤਾਂ ਉਸ ਵੇਲੇ ਦੇਖਿਆ ਵੀ ਨਹੀਂ ਸੀ, ਉਦੋਂ ਦੇਖਿਆ ਟਰੈਕਟਰ, ਅੱਛਾ ਇਹ ਆ। ਕਹਿੰਦੇ ਲੇਕਿਨ ਜਿਹੜਾ ਅਸੀਂ ਟਰੈਕਟਰ ਬਣਾਇਆ ਉਹਦੇ ਵਿੱਚ ਇੱਕ ਹੀ ਲੀਵਰ ਚਾਹੀਦਾ।
ਇਹ ਸਾਡਾ ਮਾਰਕੀਟਿੰਗ ਪੁਆਇੰਟ ਹੈ। ਇਹ ਕਲਸੀ ਤੇਰਾ ਕੰਮ ਹੈਗਾ। ਇਹ ਅਸੀਂ ਇੱਕੋ ਲੀਵਰ ਹੈ, ਜੇ ਫਾਰਵਰਡ ਨੂੰ ਕਰਾਂਗੇ ਤੇ ਇਹ ਜਿਹੜਾ ਸੁਹਾਗਾ ਫੇਰਨ ਦਾ, ਜੇ ਪਿੱਛੇ ਕਰਾਂਗੇ ਤੇ ਉਹ। ਉਹਨੂੰ ਡਰਾਫਟ ਕੰਟਰੋਲ ਤੇ ਪੋਜੀਸ਼ਨ ਕੰਟਰੋਲ ਦੋ ਸੀਗੇ। ਪੋਜੀਸ਼ਨ ਕੰਟਰੋਲ ਜਿਹੜਾ ਸੁਹਾਗਾ ਫੇਰਦਾ, ਡਰਾਫਟ ਕੰਟਰੋਲ ਜਿਹੜਾ ਉਹਨੇ ਹਲ ਵਾਹਣਾ। ਕਹਿੰਦੇ ਦੋਨੇ ਕੰਟਰੋਲ ਜਿਹੜੇ ਇੱਕੇ ਲੀਵਰ ਨਾਲ ਹੋਣੇ, ਇੱਕ ਅੱਗੇ ਪਿੱਛੇ। ਮੈਂ ਕਿਹਾ ਠੀਕ ਹੈ ਜੀ, ਲੱਗੇ ਰਹੇ। ਲੇਕਿਨ ਇਸ ਤਰ੍ਹਾਂ ਹੀ ਆ ਨਾ ਕਿ ਤੁਹਾਡੇ ਕੋਲ ਕੌਨਫੀਡੈਂਸ ਹੋਵੇ, ਅਗਲਿਆਂ ਦੀ ਗਾਈਡੈਂਸ ਹੋਵੇ।
ਕਰਤਾ ਡਿਜ਼ਾਈਨ?
ਬਿਲਕੁਲ ਜੀ, ਡਿਜ਼ਾਈਨ ਬਣ ਗਿਆ। ਅੱਛਾ, ਡਿਜ਼ਾਈਨ ਕਰਨ ਦੇ ਬਾਅਦ ਫਿਰ ਉਸ ਨੂੰ ਅਸੀਂ ਪ੍ਰੋਡਿਊਸ ਕਰਨਾ ਸੀਗਾ ਉੱਥੇ। ਤੇ ਦੁਰਗਾਪੁਰ ਬਹੁਤ ਸਾਰੀ ਫੈਕਟਰੀਆਂ ਹੈਗੀਆਂ ਨੇ, ਇੱਕ ਉਹਨਾਂ 'ਚ MAMC ਹੈਗੀ ਆ, ਦੁਰਗਾਪੁਰ ਸਟੀਲ ਪਲਾਂਟ ਹੈਗਾ, ਐਲੋਏ ਸਟੀਲ ਪਲਾਂਟ ਹੈਗਾ, ਉਹ ਸਾਰੇ ਗੌਰਮੈਂਟ ਦੇ ਪਲਾਂਟ ਨੇ। ਉਹ ਗੌਰਮੈਂਟ ਲਈ ਤਾਂ ਅਸੀਂ ਟਰੈਕਟਰ ਬਣਾ ਰਹੇ ਹਾਂ। ਤੇ ਉਹਨਾਂ ਨੂੰ ਅਰਜੈਂਸੀ ਦਿੱਤੀ ਵੀ ਇਹ ਲੜਕੇ ਜੋ ਤੁਹਾਨੂੰ ਦਿੰਦੇ ਆ ਨਾ, ਬਣਾ ਦਿਓ ਫੌਰੀ ਵਾਪਸ। ਅਸੀਂ ਡਰਾਇੰਗ ਬਣਾ ਕੇ ਉਹਨਾਂ ਨੂੰ ਦੇਈ ਜਾਂਦੇ, ਉਹ ਪੀਸ ਬਣਾ ਕੇ ਸਾਨੂੰ ਦਿੰਦੇ, ਅਸੀਂ ਅਸੈਂਬਲ ਕਰੀ ਜਾਂਦੇ ਸੀ। ਕਰਦੇ ਕਰਦੇ ਇੱਕ ਟਰੈਕਟਰ ਬਣਾਇਆ, ਉਸ ਦੇ ਬਾਅਦ ਉਹਨੂੰ ਅਸੀਂ ਦੌੜਾਉਣਾ ਸ਼ੁਰੂ ਕਰ ਦਿੱਤਾ। ਉਹ 'ਚੋਂ ਜਿਹੜੇ ਸਾਨੂੰ ਡਿਫੈਕਟ ਮਿਲੇ, ਉਹਨੂੰ ਫਿਰ ਰੈਕਟੀਫਾਈ ਕਰਕੇ ਇੱਕ ਹੋਰ ਬਣਾਇਆ। ਬਣਾ ਕੇ ਤੇ ਇਹ ਸਾਡਾ ਕੰਮ ਤਕਰੀਬਨ 2 ਸਾਲ 'ਚ ਕੰਪਲੀਟ ਹੋ ਗਿਆ।
ਬਣਾ ਤਾ?
ਬਿਲਕੁਲ, 2 ਸਾਲ 'ਚ।
ਫਿਰ ਬਾਅਦ 'ਚ ਕਿਹੜੀ ਕੰਪਨੀ ਨੇ ਉਹ ਅਡਾਪਟ ਕੀਤਾ ਉਹ?
ਨਹੀਂ, ਉਹ ਟਰੈਕਟਰ ਅਸੀਂ ਬਣਾ ਕੇ ਤਾਂ ਉਹਨਾਂ ਨੂੰ ਦੇ ਦਿੱਤਾ। ਹਾਂ। ਤੇ ਅਸੀਂ ਉਹਨਾਂ ਨੂੰ ਪੁੱਛਿਆ ਜੀ, ਹੁਣ ਇਹਦਾ ਕੀ ਹੋਏਗਾ? ਤੇ ਉਹਨਾਂ ਦਾ ਸੀਗਾ, ਕਹਿੰਦੇ ਜੀ ਹੁਣ ਇਹਦੇ ਵਾਸਤੇ ਅਸੀਂ ਲੱਭ ਰਹੇ ਹਾਂ ਕੋਈ ਮੈਨੂਫੈਕਚਰਰ, ਕੋਈ ਬਿਜ਼ਨਸ ਪਰਸਨ ਜਿਹੜਾ ਇਸ ਨੂੰ ਚਲਾਏਗਾ, ਪਲਾਂਟ ਲਗਾਵੇ, ਉਹਨੇ ਇਨਵੈਸਟ ਕਰਨਾ ਹੈ, ਸਾਨੂੰ ਦੱਸੇਗਾ ਕਿੰਨੇ ਬਣਾਣੇ ਆ ਤੇ ਅਸੀਂ ਉਸ ਦੀ ਸਾਰੀ ਗਾਈਡਲਾਈਨ ਉਹਨਾਂ ਨੂੰ ਦੱਸਾਂਗੇ ਕਿ ਇਹ 30 ਟਰੈਕਟਰ ਪਰ ਮੰਥ ਬਣਾਣੇ ਆ ਤੇ ਉਹਦੇ ਵਾਸਤੇ ਕਿੰਨਾ ਸਟਾਫ ਰਹੇਗਾ, ਕਿੰਨੇ ਫੋਰਮੈਨ, ਕਿੰਨੇ ਇੰਜੀਨੀਅਰ, ਕਿਹੜੀਆਂ ਮਸ਼ੀਨਾਂ, ਕਿਹੜੀ ਲੇਆਊਟ ਹੋਏਗੀ, ਕਿਹੋ ਜਿਹਾ, ਸਭ ਪੂਰਾ ਬਣਾ ਕੇ ਅਸੀਂ ਉਹਨਾਂ ਨੂੰ ਦੇਵਾਂਗੇ। ਉਹਦੀ ਮੋਟੀ ਫੀਸ ਹੈਗੀ ਆ ਤੇ ਤੁਹਾਡਾ ਕੰਮ ਖਤਮ ਹੋ ਗਿਆ, ਬਾਕੀ ਹੁਣ ਸਾਡਾ ਕੰਮ ਹੈ। ਠੀਕ ਹੈ। ਉਹਦੇ ਬਾਅਦ ਉੱਥੋਂ ਤਾਂ ਮੈਂ ਨਿਕਲ ਗਿਆ, ਲੇਕਿਨ ਜਿੱਥੇ ਵੀ ਨੌਕਰੀ ਕਰਦਾ ਰਿਹਾ, ਕਰਦਾ ਰਿਹਾ, ਫਿਰ ਇੰਡੀਆ 'ਚ ਕਈ ਜਗ੍ਹਾ ਨੌਕਰੀ ਕੀਤੀ। ਹਮੇਸ਼ਾ ਅਸੀਂ ਪਿੱਛੇ ਝਾਕ ਕੇ ਦੇਖਦੇ ਕਿ ਉਸ ਟਰੈਕਟਰ ਦਾ ਕੀ ਹੋਇਆ, ਸਾਡੇ ਟਰੈਕਟਰ ਦਾ ਕੀ ਹੋਇਆ। ਅੱਛਾ। ਉਹ ਕਰਦੇ ਕਰਦੇ ਤਕਰੀਬਨ 1 ਸਾਲ ਲੰਘ ਗਿਆ, 2 ਸਾਲ ਲੰਘ ਗਿਆ, 5 ਸਾਲ ਲੰਘ ਗਿਆ। ਸਾਨੂੰ ਯਾਰ ਇਹ ਸਭ ਬਣਾਇਆ ਸੀਗਾ, ਇਹ ਕੋਲਡ ਸਟੋਰੇਜ ਪੈ ਗਿਆ, ਫਾਈਲਾਂ 'ਚ ਪਿਆ ਰਹਿਣਾ, ਬਣਨਾ ਵੀ ਕੁਝ ਹੋਣਾ ਕਿ ਨਹੀਂ ਹੋਣਾ। ਤੇ ਸਮਵੇਅਰ ਅਰਾਊਂਡ 75 ਸਾਨੂੰ ਹੁਣ ਤਕਰੀਬਨ ਇੱਕ ਦਿਨ ਖਬਰ ਮਿਲੀ ਕਿ ਹਾਂਜੀ, ਉਹ ਟਰੈਕਟਰ ਬਣਨ ਵਾਸਤੇ ਜੀ ਉਹ ਖਰੀਦ ਲਿਆ। ਅੱਛਾ, ਕਿਹਨੇ ਖਰੀਦਿਆ? ਕਹਿੰਦੇ ਜੀ ਪੰਜਾਬ ਗਵਰਨਮੈਂਟ ਨੇ। ਪੰਜਾਬ ਗਵਰਨਮੈਂਟ ਨੇ। ਹੁਣ ਉੱਥੇ ਦੁਰਗਾਪੁਰ 'ਚ ਬੈਠੇ ਹਾਂ, ਸਾਨੂੰ ਪਤਾ ਉੱਥੇ ਸਟੀਲ ਪਲਾਂਟ ਸਾਰੇ ਉੱਧਰ ਬੰਗਾਲ ਬਿਹਾਰ 'ਚ ਆ, ਇੱਥੇ ਸਟੀਲ ਪਲਾਂਟ ਵੀ ਕੋਈ ਨਹੀਂ ਆ, ਫੈਕਟਰੀਆਂ ਵੀ ਵੱਡੀਆਂ ਨਹੀਂ ਆ। ਟਰੈਕਟਰ ਫਿਰ ਇੱਥੇ ਖਰੀਦ ਲਿਆ ਤੇ ਟਰੈਕਟਰ ਬਣਾਏਗਾ ਕੌਣ? ਕਿਹੜੀ ਵੱਡੀ ਫੈਕਟਰੀ ਆ? ਸਾਨੂੰ ਕੋਈ ਸਮਝ ਨਹੀਂ ਆਈ। ਤੇ ਫਿਰ ਥੋੜ੍ਹਾ ਹੋਰ ਅੱਗੇ ਚੱਲੇ, ਅਗਲੇ ਸਾਲ ਪਤਾ ਲੱਗਾ ਨਹੀਂ ਜੀ, ਉਹ ਤਾਂ ਕੰਮ ਸ਼ੁਰੂ ਕਰਤਾ, ਮੋਹਾਲੀ ਆ, ਉਹਦਾ ਪਲਾਂਟ ਲੱਗਣਾ ਸ਼ੁਰੂ ਹੋ ਗਿਆ। ਉਸ ਵੇਲੇ ਸਵਰਾਜ ਦਾ ਨਾਮ ਬਿਲਕੁਲ ਨਹੀਂ ਸੀਗਾ, ਸਾਨੂੰ ਬਿਲਕੁਲ ਨਹੀਂ ਪਤਾ ਕੀ ਬਣਨਾ ਕੀ ਨਹੀਂ ਬਣਨਾ। ਸਾਨੂੰ ਪਤਾ ਟਰੈਕਟਰ ਬਣਾ ਕੇ ਦਿੱਤਾ ਹੈ, ਅੱਗੇ ਕੰਮ ਚੱਲੇਗਾ। ਤੇ ਮੈਂ ਸਿਰਫ ਉੱਥੋਂ ਨਿਕਲ ਗਿਆ, ਲੇਕਿਨ ਮੇਰੇ ਨਾਲ ਦੇ ਸਾਥੀ ਜਿਹੜੇ ਹੈਗੇ ਸੀਗੇ, ਉਹ ਸਵਰਾਜ ਦੇ ਵਿੱਚ ਉਹਨਾਂ ਨੇ ਨੌਕਰੀ ਕਰ ਲਈ ਫਿਰ।
ਅੱਛਾ, ਉਹ ਸਵਰਾਜ ਨੇ ਬਣਾਇਆ ਫਿਰ ਉਹ ਟਰੈਕਟਰ?
ਹਾਂ, ਨਹੀਂ, ਉਹ ਜਿਹੜਾ ਟਰੈਕਟਰ ਬਣਿਆ ਮੋਹਾਲੀ ਦੇ ਵਿੱਚ, ਪਤਾ ਨਹੀਂ ਉਹਦਾ ਕੰਪਨੀ ਦਾ ਨਾਂ ਕੀ ਹੈਗਾ, ਲੇਕਿਨ ਜਿਹੜਾ ਉੱਥੇ ਟਰੈਕਟਰ ਬਣਨ ਡਿਆ, ਉਹ ਸਵਰਾਜ ਟਰੈਕਟਰ ਹੈਗਾ।
ਸਵਰਾਜ ਟਰੈਕਟਰ।
ਜੀ ਹਾਂ, ਤੇ ਬੜਾ ਦਿਲ ਖੁਸ਼ ਹੁੰਦਾ ਹੈਗਾ ਕਿ
ਆਪਣੇ ਆਪ 'ਚ ਇੱਕ ਕਹਾਣੀ ਹੈ।